ਮੈਂ ਸੰਦਲਜੀਤ ਕੌਰ, ਵਿਸ਼ਵਦੀਪ ਦੀ ਛੋਟੀ ਭੈਣ, ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਡੇ ਨਾਲ ਜੋ ਵੀ ਧੱਕਾ ਹੋਇਆ, ਨਜਾਇਜ਼ ਪਰਚੇ ਪਾਇਆ ਤੇ ਇਹ।
ਅੱਛਾ ਭੈਣ ਜੀ, ਕੀ ਗੱਲ ਹੋਈ ਸੀ, ਕੀ ਬਾਤ ਹੋਈ ਹੈ ਵਿਸ਼ਵਦੀਪ ਦੇ ਨਾਲ?
ਇਹ ਬਾਈ ਜੀ ਗੱਲ ਇਹ ਹੋਈ ਆ ਕਿ ਵਿਸ਼ਵਦੀਪ ਨੇ ਵੀ ਮਤਲਬ ਪੰਚਾਇਤੀ ਜ਼ਮੀਨ ਦਾ ਰੌਲਾ ਪਾਇਆ ਹੋਇਆ ਸੀ। ਕਹਿੰਦੇ ਵੀ ਪੰਚਾਇਤੀ ਜ਼ਮੀਨ ਦੀ ਬੋਲੀ ਨਹੀਂ ਹੋਈ, ਬੋਲੀ ਤੋਂ ਬਗੈਰ ਜ਼ਮੀਨ ਵਾਹ ਰਹੇ ਨੇ ਉਹ। ਤੇ ਉਹਦੇ ਵਿੱਚ ਹੀ ਵਿਸ਼ਵਦੀਪ ਨੇ ਕਿਹਾ ਵੀ ਬੋਲੀ ਕਰਵਾਓ, ਬੋਲੀ ਤੋਂ ਬਗੈਰ ਜ਼ਮੀਨ ਨਾ ਵਾਹੋ ਤੁਸੀਂ। ਕਹਿੰਦੇ ਨੌ ਤਰੀਕ ਨੂੰ ਜ਼ਮੀਨ ਦੀ ਬੋਲੀ ਹੋਊਗੀ। ਨੌ ਤੋਂ ਨੌ ਨੂੰ ਕਹਿੰਦੇ ਗਿਆਰਾਂ ਨੂੰ ਹੋਊਗੀ, ਗਿਆਰਾਂ ਨੂੰ ਵੀ ਨਹੀਂ ਹੋਈ ਬੋਲੀ। ਗਿਆਰਾਂ ਨੂੰ ਹੋਣੀ ਸੀ ਤੇ ਇਹਨਾਂ ਨੇ ਵਿਸ਼ਵਦੀਪ ਨੂੰ ਬੁਲਾ ਕੇ ਇੱਕ ਦੁਕਾਨ ਦੇ ਵਿੱਚ ਸ਼ਟਰ ਬੰਦ ਕਰਕੇ ਕੁੱਟਮਾਰ ਕੀਤੀ ਤੇ ਵਿਸ਼ਵਦੀਪ ਜਦੋਂ ਬਾਹਰ ਆਇਆ ਤੇ ਉਹਨੇ ਵੱਟੇ ਚੱਕ ਲਏ। ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀ ਉਹਨਾਂ ਨੇ ਆਪਦੇ ਆਪ ਨੂੰ ਸ਼ਟਰ 'ਚ ਅੰਦਰ ਬੰਦ ਕਰ ਲਿਆ ਸੱਚੇ ਹੋਣ ਦੇ ਮਾਰਿਆਂ ਨੇ, ਤੇ ਕਹਿ ਰਹੇ ਸੀ ਕਿ ਵਿਸ਼ਵਦੀਪ ਕੋਲ ਪਿਸਟਲ ਆ। ਜੇ ਪਿਸਟਲ ਹੁੰਦਾ ਤੇ ਫਿਰ ਉਹਨੂੰ ਰੋੜੇ ਚੱਕਣ ਦੀ ਕੀ ਨੌਬਤ ਸੀ?
ਕੀ ਤੁਹਾਡੇ ਕੋਲ ਇਸ ਟਾਈਮ ਪਿਸਟਲ ਦੀ ਤੁਹਾਡੇ ਕੋਲ ਕੋਈ ਵੀਡੀਓ ਵਗੈਰਾ ਹੈ ਜਿਹੜੀ ਤੁਹਾਡੇ ਕੋਲ ਅਵੇਲੇਬਲ ਘਰ 'ਚ?
ਹਾਂਜੀ ਹੈਗੀ ਹੈ ਜੀ, ਜਿਸ ਦਿਨ
ਤੁਸੀਂ ਉਹ ਪੇਸ਼ ਕਰ ਸਕਦੇ ਹੋ?
ਬਾਰਾਂ ਤਰੀਕ ਨੂੰ ਇਹਨਾਂ ਨੇ ਕਿਹਾ ਵੀ ਪੇਸ਼ ਕਰਵਾਓ ਸਾਡੇ ਕੋਲੇ ਵੀਡੀਓ।
ਨੀਤੂ, ਉਹ ਜਿਹੜੀ ਪੁੱਤ ਆਪਣੇ ਕੋਲ ਹੈਗੀ ਤਾਂ।
ਉਹ ਵੀਡੀਓ ਤੁਹਾਨੂੰ ਹੁਣੇ ਹੀ ਦਿਖਾ ਦਿੰਨੇ ਆ ਕਿ ਜਿਸ ਦਿਨ ਅਸੀਂ ਲੋਕਰ ਦੇ ਵਿੱਚੋਂ ਕੱਢਿਆ ਬਾਰਾਂ ਤਰੀਕ ਨੂੰ, ਪੁਲਿਸ ਨੇ ਕਿਹਾ ਵੀ ਜਮ੍ਹਾਂ ਕਰਵਾਓ ਲਿਆ ਕੇ ਪਿਸਟਲ।
ਹਾਂਜੀ।
ਆਹ ਅਸੀਂ ਵੀਡੀਓ ਵੀ ਬਣਾਈ ਹੋਈ ਸੀ।
ਆ ਵੇਖ ਲਓ ਬਾਈ ਜੀ, ਪੁਲਿਸ ਵਾਲਿਆਂ ਨੇ ਕਿਹਾ ਸੀਗਾ ਕਿ ਬਾਈ ਵਿਸ਼ਵਦੀਪ ਹੁਰਾਂ ਕੋਲੇ ਅਸਲਾ ਅਸਲਾ ਤਾਂ ਸਾਡਾ ਘਰੇ ਪਿਆ। ਆਹ ਵੇਖ ਲਓ, ਆਹ ਪਿਆ ਅਸਲਾ ਘਰੇ, ਤੇ ਆਹ ਅਸੀਂ ਹੁਣ ਜਮ੍ਹਾਂ ਕਰਾਉਣ ਚੱਲੇ ਆ। ਸਾਡੇ ਤੇ ਕੋਈ ਵੀ ਕਾਰਵਾਈ ਨਾ ਹੋਵੇ, ਅਸੀਂ ਪੁਲਿਸ ਵਾਲਿਆਂ ਨੂੰ ਜਮ੍ਹਾਂ ਕਰਾ ਦਿੰਦੇ ਆ।
ਇਹ ਫਿਰ ਅਸਲਾ ਤੁਸੀਂ ਬਾਅਦ ਚ ਜਮ੍ਹਾਂ ਕਰਾ ਕੇ ਆਏ ਹੋ?
ਹਾਂਜੀ, ਜੂਸ ਦੂਸਰੇ ਦਿਨ ਅਸੀਂ ਜਮ੍ਹਾਂ ਕਰਵਾਇਆ ਤੇ ਉਹਨਾਂ ਨੇ ਵੀ ਨਜਾਇਜ਼ ਪਹਿਲਾਂ ਕਿਹਾ ਵੀ ਇਹਨਾਂ ਨੇ ਮਤਲਬ ਸਰਕਾਰੀ ਕੰਮ 'ਚ ਵਿਘਨ ਪਾਈ ਹੋਈ ਵਿਸ਼ਵਦੀਪ ਨੇ।
ਠੀਕ ਠੀਕ
ਤੇ ਮੈਂ ਇਹੀ ਅਪੀਲ ਕਰਦੀ ਹਾਂ ਕਿ ਜੋ ਵਿਸ਼ਵਦੀਪ ਤੇ ਦੋ ਮੇਰੇ ਚਾਚੇ ਦੇ ਮੁੰਡਿਆਂ ਤੇ ਇਹਨਾਂ ਨੇ ਇਲਜ਼ਾਮ ਲਾਏ ਹੋਏ ਆ, ਉਹ ਪਰਚਾ ਖਾਰਜ ਹੋਣਾ ਚਾਹੀਦਾ ਤੇ ਜਿਹੜੇ ਦੂਸਰੇ ਲੋਕਾਂ ਨੇ ਵਿਸ਼ਵਦੀਪ ਤੇ ਇਹ ਐਫ ਆਈ ਆਰ ਦਰਜ ਕਰਵਾਈ ਤੇ ਉਹ ਵੀ ਅਰੈਸਟ ਹੋਣੇ ਚਾਹੀਦੇ।
ਠੀਕ।
ਹਾਂਜੀ।
ਫਾਜ਼ਿਲਕਾ ਜੀ, ਆਓ ਤੁਹਾਡੇ ਨਾਲ ਚਰਨਜੀਤ ਸਿੰਘ ਗਹਿਰੀ ਸਾਹਿਬ ਨਾਲ ਗ- ਮਿਲਾਉਣ ਗੱਲ ਕਰਦੇ ਹਾਂ ਜੀ, ਕੀ ਐਸਐਸਪੀ ਸਾਹਿਬ ਨਾਲ ਗੱਲਬਾਤ ਹੋਈ ਆ। ਗਹਿਰੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਹਿਰੀ ਸਾਹਿਬ, ਕੀ ਗੱਲ ਹੋਈ ਜੀ ਐਸਐਸਪੀ ਸਾਹਿਬ ਨਾਲ ਇਸ ਤੁਹਾਨੂੰ ਮਿਲੇ?
ਅ ਦੇਖੋ, ਵਿਸ਼ਵਦੀਪ ਅ, ਦਲਿਤ ਭਾਈਚਾਰੇ ਦਾ ਇੱਕ ਉਹ ਨੌਜਵਾਨ ਹੈ ਜਿਹੜਾ ਅਕਸਰ ਹੀ ਗਰੀਬ ਲੋਕਾਂ ਦੇ ਨਾਲ ਹੋ ਰਹੀ ਧੱਕੇਸ਼ਾਹੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ। ਤੋਂ ਪਿਛਲੇ ਦਿਨੀ ਉਹਦੇ ਖਿਲਾਫ ਇੱਕ ਸਾਜ਼ਿਸ਼ ਰਚੀ ਗਈ ਤਾਂ ਕਿ ਕੋਈ ਵੀ ਦਲਿਤ ਨੌਜਵਾਨ ਅੱਗੇ ਤੋਂ ਕਿਸੇ ਦੇ ਹੱਕ 'ਚ ਬੇਇਨਸਾਫੀ ਦੇ ਖਿਲਾਫ ਆਵਾਜ਼ ਨਾ ਉਠਾ ਸਕੇ। ਤੋਂ ਉਸ ਮਾਮਲੇ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਬੜੀ ਬੜਾ ਗੁੱਸਾ ਅ, ਜਿਹੜਾ ਹੈਗਾ ਫੈਲਿਆ। ਨਜਾਇਜ਼ ਪਰਚਾ ਦਰਜ ਉਹਦੇ ਤੇ ਕਰਕੇ ਉਹਨੂੰ ਜੇਲ੍ਹ ਭੇਜਿਆ ਗਿਆ, ਦੋ ਤਿੰਨ ਹੋਰ ਸਾਥੀਆਂ ਨੂੰ ਭੇਜਿਆ ਗਿਆ। ਤੇ ਅੱਜ ਅਸੀਂ ਸਾਰੇ ਚੀਮਾ ਸਾਹਿਬ ਨਿਹੰਗ ਸਿੰਘ ਜਥੇਬੰਦੀ ਵੱਲੋਂ, ਜਸਵੀਰ ਸਿੰਘ ਜੀ ਸੁਸਾਇਟੀ ਵੱਲੋਂ, ਭੀਮ ਆਰਮੀ ਦੇ ਸਾਥੀ
ਦਵਿੰਦਰ ਸਿੰਘ ਦਵਿੰਦਰ ਸਿੰਘ ਸੰਤ
ਦਵਿੰਦਰ ਸਿੰਘ ਜੀ ਸੰਤ ਸਮਾਜ ਵੱਲੋਂ, ਭੀਮ ਆਰਮੀ ਤੋਂ ਸਾਡੇ ਸਤਿਕਾਰਯੋਗ ਸਾਥੀ ਬਾਜੀਗਰ ਸਮਾਜ ਤੋਂ, ਮਤਲਬ ਸਾਰੇ ਸਮਾਜ ਦੇ ਆਗੂ ਇਕੱਠੇ ਹੋ ਕੇ ਅਸੀਂ ਇਹ ਵਿਸ਼ਵ ਦੇ ਮਾਤਾ ਜੀ ਖੜੇ ਹੈ ਤੇ ਵਿਸ਼ਵ ਦੇ ਪਿਤਾ ਜੀ ਖੜੇ ਹੈ। ਪਹਿਲਾਂ ਪਿੰਡ ਦਾ ਅਸੀਂ ਦੌਰਾ ਕੀਤਾ, ਸਾਰੇ ਫੈਕਟ ਅਸੀਂ ਜਿਹੜੇ ਹੈ ਉਹ ਪਤਾ ਕੀਤੇ ਹੈ, ਬੱਚਿਆਂ ਨੂੰ ਉੱਥੇ ਮਿਲ ਕੇ ਆਏ ਆ, ਹੋਰ ਦੁਕਾਨਾਂ ਤੇ ਲੋਕਾਂ ਨੂੰ ਮਿਲ ਕੇ ਆਏ ਆ। ਸੋ ਐਸਐਸਪੀ ਮੈਡਮ ਪ੍ਰਗਿਆ ਜੈਨ ਉਹਨਾਂ ਨਾਲ ਲੰਬਾ ਸਮਾਂ ਸਾਰੀ ਇਹ ਗੱਲਬਾਤ ਜਿਹੜੀ ਹੈ ਉਹ ਚੱਲੀ ਹੈ। ਤਾਂ ਉਹਨਾਂ ਨੇ ਪੋਜ਼ਿਟਿਵਲੀ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਜੇਕਰ ਵਿਸ਼ਵਦੀਪ ਦੇ ਕੋਲੇ ਪਿਸਤੌਲ ਹੁੰਦਾ ਤਾਂ ਉਹਨੂੰ ਰੋੜੇ ਚੱਕਣ ਦੀ ਲੋੜ ਨਹੀਂ ਸੀ ਆਪਣੀ ਜਾਨ ਬਚਾਉਣ ਵਾਸਤੇ, ਕਿ ਇਹ ਜਿਹੜਾ ਪਰਚਾ ਤੁਸੀਂ ਕੀਤਾ ਹੈ ਗਲਤ ਕੀਤਾ। ਜਿਹੜੀ ਧਾਰਾ ਤਿੰਨ ਸੌ ਤਰਵੰਜਾ ਲਾਈ ਆ ਉਹਨਾਂ ਨੇ ਕਿ ਸਰਕਾਰੀ ਵਿਘਨ ਪਾਇਆ, ਉਹ ਅਸੀਂ ਇਹਨਾਂ ਨੂੰ ਐਕਸਪਲੇਨ ਕਰਤਾ ਕਿ ਇੱਕ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠ ਕੇ ਕੋਈ ਸਰਕਾਰੀ ਬੰਦਾ ਕਿਵੇਂ ਦਫ਼ਤਰ ਚਲਾ ਸਕਦਾ ਹੈ, ਉਹ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠਾ ਸੀ। ਉਹ ਇਹ ਸਾਰੀਆਂ ਜਿਹੜੀਆਂ ਧਾਰਾਵਾਂ, ਜਿਹੜਾ ਪਰਚਾ ਦਰਜ ਹੋਇਆ ਉਹ ਬਿਲਕੁਲ ਗਲਤ ਹੋਇਆ। ਪ੍ਰੀ ਪਲਾਨ ਤਰੀਕੇ ਨਾਲ ਵਿਸ਼ਵਦੀਪ ਨੂੰ ਬੁਲਾਇਆ ਗਿਆ, ਕਰਨਦੀਪ ਵੱਲੋਂ, ਪੰਚਾਇਤ ਸੈਕਟਰੀ ਵੱਲੋਂ, ਜੇਈ ਰਜਿੰਦਰ ਜਿਹੜੇ ਨੇ ਪਰਚਾ ਦਰਜ ਕਰਾਇਆ ਵਾ ਉਸ ਵਿਅਕਤੀ ਵੱਲੋਂ ਬੁਲਾਇਆ ਗਿਆ ਬਤੌਰ ਸੈਟਲਮੈਂਟ। ਅਸੀਂ ਸਿੱਧੇ ਸਟੇਟਮੈਂਟ ਇਹ ਦਿੱਤੀ ਹੈ ਕਿ ਕੋਈ ਸੈਟਲਮੈਂਟ ਕਰਕੇ ਵਿਸ਼ਵ ਨੂੰ ਖਰੀਦਿਆ ਜਾਵੇ, ਵਿਸ਼ਵ ਨੂੰ ਡਰਾਇਆ ਜਾਵੇ। ਪਰ ਮੈਂ ਇੱਕ ਗੱਲ ਹੋਰ ਸਪਸ਼ਟ ਸ਼ਬਦਾਂ 'ਚ ਕਹੀ ਹੈ ਕਿ ਜੇ ਕਹਿੰਦੇ ਇਹ ਪਿਸਤੌਲ ਮਜ਼੍ਹਬੀ ਸਿੱਖਾਂ ਦਾ ਹੋਵੇ ਮੁੰਡਾ, ਇਹ ਪਿਸਤੌਲ ਦੀ ਗੱਲ ਕਰਦੇ ਆ, ਉਹਦੇ ਕੋਲ ਡਾਂਗ ਹੋਵੇ ਤਾਂ ਵੀ ਨਹੀਂ ਛੱਡਦਾ ਉਹ ਦਸ ਬੰਦਿਆਂ ਨੂੰ। ਬਾਬਾ ਜੀਵਨ ਸਿੰਘ ਦੀ ਇਹ ਔਲਾਦ ਹੈ, ਤੇ ਇਸ ਕਰਕੇ ਇਹ ਨਜਾਇਜ਼ ਜਿਹੜਾ ਇਹ ਕਰਨ ਦੀ ਗੱਲ ਇਹੀ ਕੀਤੀ ਹੈ ਤੇ ਇਹਦੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਬਿਲਕੁਲ ਸਟੇਟ ਵੇ ਉਹਨਾਂ ਨੂੰ ਕਹਿ ਦਿੱਤਾ ਹੈ, ਸਾਰੇ ਆਗੂ ਸਾਥੀ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ, ਸਟੇਟ ਵੇ ਕਹਿ ਦਿੱਤਾ ਕਿ ਵਿਸ਼ਵ ਦਾ ਪਰਚਾ ਰੱਦ ਕਰਕੇ ਉਹਨੂੰ ਜੇਲ੍ਹ ਚੋਂ ਬਾਹਰ ਲਿਆਂਦਾ ਜਾਵੇ। ਕੱਲ੍ਹ ਨੂੰ ਮਜ਼੍ਹਬੀ ਸਿੱਖ ਭਾਈਚਾਰੇ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਸਰਕਟ ਹਾਊਸ ਬਠਿੰਡੇ ਹੋ ਰਹੀ ਹੈ, ਉਸ ਮੀਟਿੰਗ ਦੇ ਵਿੱਚ ਇਸ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰਿਆ ਜਾਊਗਾ ਤੇ ਕਦੇ ਵੀ ਕਿਸੇ ਵੀ ਦਲਿਤ ਨੌਜਵਾਨ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜੇ ਵੀ ਲੋਕ ਯਤਨ ਕਰਨਗੇ, ਤਾਂ ਜਿਹੜੇ ਜਿਨ੍ਹਾਂ ਨੇ ਯਤਨ ਕੀਤਾ ਹੈ, ਅਸੀਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਖਿਲਾਫ ਐਸ ਸੀ ਐਸ ਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਣਾ ਬਣਦਾ ਹੈ ਤੇ ਉਹ ਐਸ ਸੀ ਐਕਟ ਦਾ ਪਰਚਾ ਦਰਜ ਕਰਾਇਆ ਜਾਵੇ। ਮੈਡਮ ਪ੍ਰਗਿਆ ਜੈਨ ਨੇ ਐਸ ਪੀ ਐਚ ਦੀ ਅਗਵਾਈ 'ਚ ਇੱਕ ਐਸ I T ਬਣਾ ਦਿੱਤੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅੱਜ ਅੱਜ ਤੋਂ ਹੀ ਮਤਲਬ ਸ਼ੁਰੂ ਸਵੇਰ ਤੋਂ ਕਹਿੰਦੇ ਅਸੀਂ ਕੰਮ ਕੀਤਾ ਹੋਇਆ ਫੈਕਟ ਸਾਰੇ ਕਿ ਵਿਸ਼ਵ ਨੂੰ ਜਿਹੜਾ ਹੈਗਾ ਪਰਚਾ ਕੈਂਸਲ ਕਰਕੇ ਇਹ ਗੱਲ ਬਿਲਕੁਲ ਸਟੇਟ ਵੇ ਅਸੀਂ ਕਹਿਤੀ ਹੈ ਕਿ ਕੋਈ ਜ਼ਮਾਨਤ ਅਸੀਂ ਨਹੀਂ ਕਰਵਾਉਣੀ, ਜਿੰਨਾ ਮਰਜ਼ੀ ਲੜਾਈ ਸੰਘਰਸ਼ ਸਾਨੂੰ ਸਾਥੀਓ ਕਰਨਾ ਪਵੇ। ਮੈਂ ਸੁਣਨ ਵਾਲੇ ਸਾਥੀਆਂ ਨੂੰ ਵੀ ਇਹ ਬੇਨਤੀ ਕਰਨਾ ਚਾਹਣਾ, ਨਹੀਂ ਤਾਂ ਸਾਨੂੰ ਕੋਰਟਾਂ ਦੇ ਚੱਕਰਾਂ 'ਚ ਇਹਨਾਂ ਨੇ ਉਲਝਾ ਦੇਣਾ। ਜਦੋਂ ਨਜਾਇਜ਼ ਪਰਚਾ ਦਰਜ ਕੀਤਾ ਇਹਨੂੰ ਕੈਂਸਲ ਕਰੋ। ਵਿਸ਼ਵਦੀਪ ਨੂੰ ਪਰਿਵਾਰ ਦੇ ਉਹਨਾਂ ਦੀ ਮਾਤਾ, ਉਹਨਾਂ ਦੇ ਪਿਤਾ ਜੀ ਵਿਚਾਰੇ ਤੁਰੇ ਫਿਰਦੇ ਆ ਉਸ ਦਿਨ ਦੇ, ਤਜਿੰਦਰ, ਲਖਵਿੰਦਰ, ਉਹਦੇ ਨਾਲ ਦੇ ਸਾਥੀ ਜਿਹੜੇ ਆ, ਉਹ ਨਾਲ ਦੇ ਜਿਹੜੇ ਸਾਥੀ ਹੈ, ਇਹ ਤਿੰਨਾਂ ਨੂੰ ਤਿੰਨਾਂ ਨੂੰ ਬਾ ਇੱਜ਼ਤ ਬਰੀ ਕਰਕੇ ਸਾਡੇ ਸਾਹਮਣੇ ਇਸ ਪਰਿਵਾਰ ਦੇ ਵਿੱਚ ਉਹਨਾਂ ਬੱਚਿਆਂ ਨੂੰ ਛੱਡਿਆ ਜਾਵੇ।
ਦੋ ਹੋਰ ਨੇ ਨਾਲ ਤੇਜਿੰਦਰ ਤੇ ਉਹ ਉਹ।
ਜੇਕਰ ਅਠਾਰਾਂ ਤੱਕ ਇਹ ਨਹੀਂ ਹੁੰਦਾ ਤਾਂ ਜਿਹੜੀ ਕਾਲ ਦਿੱਤੀ ਹੋਈ ਆ ਸਾਰੇ ਜੁਝਾਰੂ ਸਾਥੀਆਂ ਨੇ, ਉਹਦੇ ਤੇ ਬਿਲਕੁਲ ਪੂਰਨ ਤੌਰ ਤੇ ਪਹਿਰਾ ਦਿੱਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਵਾਂਗੇ ਕਿਸ ਤਰ੍ਹਾਂ ਦਾ, ਕਿਸ ਕਿਸ ਢੰਗ ਦਾ ਸੰਘਰਸ਼ ਜਿਹੜਾ ਹੈ ਅੱਗੇ ਵਿੱਢਿਆ ਜਾਵੇ, ਤਾਂ ਜੋ ਡਰ ਸਹੇ ਦਾ ਹੈ, ਡਰ ਸਹੇ ਦਾ ਡਰ ਪਹੇ ਦਾ ਹੈ ਕਿ ਜਿਹੜਾ ਸਾਹ ਲੰਘ ਗਿਆ ਤੇ ਪਹਾ ਪੈ ਗਿਆ ਨਾ, ਰਸਤਾ ਪੈ ਗਿਆ, ਇਹ ਰਸਤਾ ਅਸੀਂ ਬੰਦ ਕਰਨਾ ਹੈ। ਕਿਸੇ ਗਰੀਬ ਨੌਜਵਾਨ ਦੇ ਉੱਪਰ ਅੱਗੇ ਤੋਂ ਐਸਾ ਐਸਾ ਜ਼ੁਲਮ ਨਾ ਹੋਵੇ, ਕਿਉਂਕਿ ਸਾਰੇ ਅਸੀਂ ਲੋਕ ਖੜੇ ਹਾਂ ਨਾ, ਅਸੀਂ ਭੁਗਤ ਭੋਗੀ ਹਾਂ, ਸਭ ਕੁਝ ਦੇਖ ਕੇ ਚੁੱਕੇ ਹਾਂ। ਤੇ ਇਸ ਕਰਕੇ ਇਹ ਸਵਾ ਲੱਖ ਨਾਲ ਲੜਨ ਵਾਲੀ ਕੌਮ, ਗੁਰੂ ਸਾਹਿਬ ਨੇ ਛਾਤੀ ਨਾਲ ਲਾ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ, ਇਨੀ ਕਿਰਪਾ ਸਜੇ ਹਮੇ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਵਾ ਲੱਖ ਨਾਲ ਲੜਨ ਵਾਲੀ ਕੌਮ ਨੂੰ ਯਾਰ ਇਹ ਕਹਿੰਦੇ ਆ ਵੀ ਕੋਲੇ ਪਿਸਤੌਲ ਸੀ ਤੇ ਚਾਰ ਬੰਦਿਆਂ ਤੋਂ ਡਰਦਾ ਪਿੱਛੋਂ ਭੱਜ ਗਿਆ, ਇਹ ਕਦੇ ਵੀ ਸੰਭਵ ਨਹੀਂ ਹੋ ਸਕਦਾ। ਤੇ ਇਸ ਲਈ ਐਸ ਐਸ ਪੀ ਮੈਡਮ ਪ੍ਰਗਿਆ ਜੈਨ ਨੇ ਭਰੋਸਾ ਦਿੱਤਾ ਹੈ, ਚੰਗੇ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ। ਹੁਣ ਆਪਦੇ ਭਰੋਸੇ ਤੇ ਜੇ ਕਾਇਮ ਰਹਿਣਗੇ, ਵਿਸ਼ਵ ਨੂੰ ਬਾਜ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਬਾਇੱਜ਼ਤ ਬਰੀ ਕਰਦੇ ਆ ਤਾਂ ਉਹਨਾਂ ਦਾ ਧੰਨਵਾਦ ਕਰਾਂਗੇ, ਨਹੀਂ ਫਿਰ ਕੱਲ੍ਹ ਦੀ ਮੀਟਿੰਗ 'ਚ ਕੋਈ ਸਖਤ ਫੈਸਲਾ ਲਵਾਂਗੇ।
ਠੀਕ। ਹਾਂਜੀ ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ, ਕਿਹੜੀ ਸੰਸਥਾ ਆਪਣੀ?
ਮੈਂ ਜੀ ਜਸਵੀਰ ਸਿੰਘ ਬਠਿੰਡਾ, ਆਜ਼ਾਦ ਸਮਾਜ ਪਾਰਟੀ ਕਾਂਸੀ ਰਾਮ ਅਤੇ ਭੀਮ ਆਰਮੀ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਜੀ।
ਹਾਂਜੀ।
ਸਾਨੂੰ ਜੋ ਪਤਾ ਲੱਗਿਆ ਹੈ ਪੂਰੇ ਪੰਜਾਬ ਵਿੱਚ ਹੀ ਹੈ ਕਿ ਵੀ ਵਿਸ਼ਵਦੀਪ ਭਰਾ ਦੇ ਨਾਲ ਧੱਕੇ ਹੋ ਰਹੇ ਹੈ, ਠੀਕ ਹੈ, ਜੋ ਕਿ ਸੱਚ ਦੀ ਆਵਾਜ਼ ਉਠਾਉਂਦਾ ਸੀ, ਸਾਡੇ ਐਸਸੀ ਭਾਈਚਾਰੇ ਦੀ ਆਵਾਜ਼ ਉਠਾਉਂਦਾ ਸੀ, ਐਸਸੀ ਭਾਈਚਾਰੇ ਦੇ ਹੱਕ ਦੇ ਵਿੱਚ ਜੋ ਜ਼ਮੀਨ ਸੀਗੀ, ਜੋ ਬੋਲੀ ਵਾਲਾ ਇਹ ਮਸਲਾ ਹੋਇਆ ਹੈ ਤੇ ਉਹਦੇ ਨਾਲ ਤਾਂ ਸ਼ਰੇਆਮ ਧੱਕਾ ਹੋ ਰਿਹਾ ਜੀ। ਸਭ ਕੁਝ ਸ਼ੀਸ਼ੇ ਤਰ੍ਹਾਂ ਦਿਖਾਈ ਦੇ ਰਿਹਾ ਜੀ, ਕਿਵੇਂ ਉਹਨਾਂ ਨੇ ਕੇਸ ਧੱਕੇ ਨਾਲ ਇਹ ਕੇਸ ਬਣਾਇਆ, ਕਿਵੇਂ ਫਸਾਇਆ। ਪਿਸਟਲ ਦਿਖਾਦਾ ਜੀ, ਪਿਸਟਲ ਅੰਦਰ ਸੀਗਾ ਤੇ ਪਿਸਟਲ ਉਹ ਲੈ ਕੇ ਗਿਆ, ਉਹਦਾ ਕੀ ਸਬੂਤ ਹੈ ਜੀ, ਹਨਾ? ਤੇ ਉਹ ਬਾਹਰ ਆ ਕੇ ਜਿਸ ਤਰ੍ਹਾਂ ਆਪਣਾ ਬਚਾਅ ਕਰਨ ਵਾਸਤੇ ਉਹਨਾਂ ਨੂੰ ਇੱਟਾਂ ਪੱਥਰ ਚੁੱਕਣੇ ਪਏ ਆ ਤੇ ਫਿਰ ਉਹ ਕਹਿੰਦੇ ਜੀ ਤੁਹਾਡੇ ਕੋਲੇ, ਉਹਦੇ ਕੋਲੇ ਪਿਸਟਲ ਸੀਗਾ। ਇਹ ਬਹੁਤ ਨਾਇਨਸਾਫੀ ਹੋ ਰਹੀ ਹੈ ਜੀ, ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਅਸੀਂ ਹੋਣ ਨਹੀਂ ਦੇਣਾ। ਇਹ S C S T act ਦੇ ਤਹਿਤ ਵੀ ਪ- ਪਰਚਾ ਬਣਦਾ ਗਾ, ਠੀਕ ਹੈ। ਜੋ ਪਾਵਰ ਦੇ ਵਿੱਚ ਬੈਠੇ ਹੋਏ ਲੋਕ ਹੈ ਉਹ ਕੀ ਕਹਿੰਦੇ ਜੀ ਇੱਦਾਂ ਹੀ ਚੱਲਦਾ ਆਇਆ ਤੇ ਇੱਦਾਂ ਹੀ ਚੱਲਦਾ ਰਹੂਗਾ। ਤੇ ਇਹ ਗੱਲ ਪਾਵਰ ਵਿੱਚ ਬੈਠੇ ਹੋਏ ਲੋਕਾਂ ਨੂੰ ਇਹ ਸਮਝ ਲੈਣੀ ਚਾਹੀਦੀ ਹੈ ਕਿ ਵੀ ਛਿਹੱਤਰ ਸਾਲ ਹੋ ਗਏ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਇਹ, ਠੀਕ ਹੈ। ਸਾਡਾ ਸਮਾਜ ਜਾਗ ਚੁੱਕਿਆ ਹੈ, ਇਹ ਧੱਕੇਸ਼ਾਹੀਆਂ ਨਹੀਂ ਚੱਲਣਗੀਆਂ, ਨਹੀਂ ਹੋਣਗੀਆਂ। ਵਿਸ਼ਵਦੀਪ ਦੇ ਨਾਲ ਪੂਰਾ ਪੰਜਾਬ ਸਾਡਾ ਭਾਈਚਾਰਾ ਇਕਜੁੱਟ ਹੋ ਕੇ ਖੜ੍ਹਾ ਹੈ ਤੇ ਪਿੰਡਾਂ ਪਿੰਡਾਂ ਤੋਂ ਆਵਾਜ਼ ਆ ਰਹੀ ਹੈ ਤੇ ਉਸੇ ਤਰ੍ਹਾਂ ਹੀ ਅਸੀਂ ਅੱਜ ਇਸ ਪਰਿਵਾਰ ਦੇ ਨਾਲ ਮਿਲਣ ਵਾਸਤੇ ਆਏ ਸੀਗੇ ਤੇ ਅੱਗੇ ਵਾਸਤੇ ਵੀ ਜੋ ਵੀ ਹੋਊਗੀ, ਜਿੰਨਾ ਚਿਰ ਉਹ ਪਰਚਾ ਰੱਦ ਨਹੀਂ ਹੁੰਦਾ, ਵਿਸ਼ਵਦੀਪ ਭਰਾ ਨੂੰ ਸਾਡੇ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਚੁੱਪ ਬੈਠਣ ਵਾਲੇ ਨਹੀਂ ਹਾਂ।
ਠੀਕ।